ਸ਼ਲੋਕ ਮਹੱਲਾ ਪਹਿਲਾ। ਘਰ ਮਹਿ ਘਰ ਦਿਖਾਏ ਦੇ, ਸੋ ਸਤਿਗੁਰ ਪੁਰਖ ਸੁਜਾਨ। ਪੰਚ ਸ਼ਬਦ ਧੁਨਕਾਰ ਧੁਨ, ਤਹ ਬਾਜੈ ਸ਼ਬਦ ਨੀਸਾਨ। ਪੰਚ ਸ਼ਬਦ ਧੁਨਕਾਰ ਧੁਨ, ਇੱਥੇ ਵਿਸਰਾਮ। ਤਹ ਬਾਜੈ ਸ਼ਬਦ ਨੀਸਾਨ। ਦੀਪ ਲੋ ਪਾਤਾਲ ਤਹ, ਖੰਡ ਮੰਡਲ ਹੈਰਾਨ। ਤਾਰ ਘੋਰ ਬਾਜਿੰਤਰ ਤਹ, ਸਾਚ ਤਖਤ ਸੁਲਤਾਨ। ਤਾਰ ਘੋਰ ਬਾਜਿੰਤਰ ਤਹ, ਇੱਥੇ ਵਿਸਰਾਮ। ਸਾਚ ਤਖਤ ਸੁਲਤਾਨ। ਸੁਖਮਨ ਕੈ ਘਰ ਰਾਗ ਸੁਨ, ਸੁਨ ਮੰਡਲ ਲਿਵ ਲਾਏ। ਸੁਖਮਨ ਕੈ ਘਰ, ਇੱਥੇ ਠਮਕ। ਰਾਗ ਸੁਨ, ਸੁਨ ਪੋਲਾ ਬੋਲਣਾ ਹੈ, ਇੱਥੇ ਵਿਸਰਾਮ ਹੈ। ਸੁਨ ਮੰਡਲ ਲਿਵ ਲਾਏ, ਅਗਲਾ ਸੁਨ ਪਦ ਕਸ ਕੇ ਬੋਲਣਾ। ਅਕਥ ਕਥਾ ਵਿਚਾਰੀਐ, ਮਨਸਾ ਮਨਹਿ ਸਮਾਏ। ਉਲਟ ਕਮਲ ਅੰਮ੍ਰਿਤ ਭਰਿਆ, ਇਹੋ ਮਨ ਕਤਹੁ ਨ ਜਾਏ। ਅਜਪਾ ਜਾਪ ਨ ਵੀਸਰੈ, ਆਦ ਜੁਗਾਦ ਸਮਾਏ। ਸਭ ਸਖੀਆ ਪੰਚੇ ਮਿਲੇ, ਗੁਰਮੁਖ ਨਿਜ ਘਰ ਵਾਸ। ਸ਼ਬਦ ਖੋਜ ਇਹੋ ਘਰ ਲਹੈ, ਨਾਨਕ ਤਾ ਕਾ ਦਾਸ। ਮਹੱਲਾ ਪਹਿਲਾ। ਚਿਲ ਮਿਲ ਬਿਸਿਆਰ ਦੁਨੀਆ ਫਾਨੀ। ਇਹ ਧਿਆਨ ਨਾਲ ਚਿਲ ਮਿਲ ਚੱਚੇ ਨਾਲ ਉਚਾਰਨ ਕਰਨਾ ਹੈ। ਕਈ ਪਾਠੀ ਸਿੰਘ ਝਿਲਮਿਲ ਕਹਿ ਜਾਂਦੇ ਹਨ, ਝੱਜਾ ਲਾ ਦਿੰਦੇ ਹਨ। ਬਿਸਿਆਰ ਪਦ ਤੇ ਵਿਸਰਾਮ ਹੈ, ਪਸਿਆਰ ਨਹੀਂ ਕਹਿਣਾ, ਬਿਸਿਆਰ। ਚਿਲਮਿਲ ਬਿਸਿਆਰ ਦੁਨੀਆ ਫਾਨੀ। ਕਾਲੂਬ ਅਕਲ ਮਨ ਗੋਰ ਨਾ ਮਾਨੀ। ਕਈ ਦਾਸ ਨੇ ਪਾਠੀ ਸਿੰਘਾਂ ਦੇ ਮੁਖ ਚੋਂ ਸੁਣਿਆ, ਆਪਣਾ ਹੀ ਪਾਠ ਬਣਾਇਆ ਹੁੰਦਾ ਪਾਠ, ਕਾਲੂ ਬੇਅਕਲ ਕਹਿੰਦੇ ਕਿ ਪਾਠ ਕਰਨਾ ਹੈ, ਪਰ ਇਹ ਪਾਠ ਹੈ ਹੀ ਨਹੀਂ, ਬਿਲਕੁਲ ਗਲਤ ਹੈ। ਪਾਠ ਸੰਪਰਦਾ ਦੇ ਵਿੱਚ ਜਿਹੜਾ ਕਰਾਇਆ ਜਾਂਦਾ ਹੈ, ਕਾਲੂਬ ਇਕੱਠਾ ਹੀ ਹੈ। ਕਾਲੂਬ ਅਕਲ, ਇੱਥੇ ਵਿਸਰਾਮ ਹੈ। ਮਨ ਇੱਥੇ ਯਮਕ ਲਾ ਦਿੰਦੀ ਹੈ, ਗੋਰ ਨਾ ਮਾਨੀ। ਮਨ ਕਮੀਨ ਕਾਮ ਤਰੀਨ, ਤੂੰ ਦਰਿਆਉ ਖੁਦਾਇਆ। ਮਨ ਕਮੀਨ ਕਾਮ ਤਰੀਨ, ਯਾਨੀ ਕਾਮ ਦੇ ਵਿੱਚ ਡੈਸ਼ ਜੀ ਦੇ ਕੇ ਬੋਲਣਾ ਹੈ। ਕਮਤਰੀਨ ਇਕੱਠਾ ਨਹੀਂ ਬੋਲਣਾ, ਕਮਤਰੀਨ ਕਵਾਂਗੇ ਤਾਂ ਤੱਤੇ ਦੇ ਹੇਠਾਂ ਰਾਰਾ ਲੱਗ ਜਾਏਗਾ। ਮਨ ਕਮੀਨ ਕਾਮ ਤਰੀਨ, ਇੱਥੇ ਵਿਸਰਾਮ। ਤੂੰ ਦਰਿਆਉ ਖੁਦਾਇਆ। ਏਕ ਚੀਜ਼ ਮੁਝੈ ਦੇਹ, ਅਵਰ ਜ਼ਹਿਰ ਚੀਜ਼ ਨਾ ਭਾਇਆ। ਏਕ ਚੀਜ਼ ਮੁਝੈ ਦੇਹ, ਇੱਥੇ ਵਿਸਰਾਮ। ਅਵਰ ਜ਼ਹਿਰ ਚੀਜ਼ ਨਾ ਭਾਇਆ।
ਪੁਰਾਬ ਖਾਮ ਕੂਜੈ ਹਿਕਮਤ ਖੁਦਾਇਆ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਪੁਰਾਬ ਖਾਮ ਕੂਜੈ, ਕੱਕੇ ਦੇ ਦਲੈਂਕੜ ਲੱਗੇ ਹਨ, ਕਸ ਕੇ ਬੋਲਣਾ, ਕੁੱਜੈ ਨਹੀਂ ਕਹਿਣਾ, ਕੂਜੈ, ਇੱਥੇ ਵਿਸਰਾਮ ਹੈ। ਹਿਕਮਤ ਖੁਦਾਇਆ। ਮਨ ਤੁਆਨਾ ਤੂੰ ਕੁਦਰਤੀ ਆਇਆ। ਇਹ ਤੁਆਨਾ ਇਕੱਠਾ ਹੀ ਪਾਠ ਬੋਲਣਾ, ਪਾਠੀ ਸਿੰਘ ਤੂੰ ਆਨਾ ਕਹਿ ਜਾਂਦੇ ਹਨ, ਤੱਤੇ ਦਲੈਂਕੜ ਲਾ ਕੇ ਫਿਰ ਵੱਖਰਾ ਪਾਠ ਕਰ ਦਿੰਦੇ ਹਨ। ਧਿਆਨ ਨਾਲ ਉਚਾਰਨ ਕਰਨਾ ਹੈ। ਮਨ ਤੁਆਨਾ ਫਾਰਸੀ ਦਾ ਸ਼ਬਦ ਹੈ। ਮਨ ਤੁਆਨਾ ਤੂੰ ਕੁਦਰਤੀ ਆਇਆ। ਸਗ ਨਾਨਕ ਦੀਬਾਨ ਮਸਤਾਨਾ ਨਿਤ ਚੜ੍ਹੈ ਸਵਾਇਆ। ਸਗ ਨਾਨਕ, ਇਹ ਸਗ ਸ਼ਬਦ ਬੋਲਣਾ ਹੈ, ਨਾਨਕ ਪਦ ਤੇ ਠਮਕ ਲਾ ਦੇਣੀ ਹੈ। ਸਗ ਨਾਨਕ ਦੀਬਾਨ ਮਸਤਾਨਾ, ਇੱਥੇ ਵਿਸਰਾਮ, ਨਿਤ ਚੜ੍ਹੈ ਸਵਾਇਆ। ਆਤਸ ਦੁਨੀਆ ਖੋਨਕ ਨਾਮ ਖੁਦਾਇਆ। ਆਤਸ ਦੁਨੀਆ, ਇੱਥੇ ਵਿਸਰਾਮ ਹੈ, ਖੋਨਕ ਨਾਮ ਨਹੀਂ ਕਹਿ ਦੇਣਾ, ਖੋਨਕ ਇੱਥੇ ਯਮਕ ਲਾ ਦੇਣੀ ਹੈ, ਨਾਮ ਖੁਦਾਇਆ। ਪੌੜੀ ਨਵੀਂ ਮਹੱਲਾ ਪੰਜਵਾ। ਇਹ ਪੌੜੀ ਨਵੀਂ ਕਿਉਂਕਿ ਇਹ ਪਿਛਲੀਆਂ ਜਿੰਨੀਆਂ ਪੌੜੀਆਂ ਹਨ ਇਹ ਪਹਿਲੇ ਪਾਤਸ਼ਾਹ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀਆਂ ਹਨ। ਇੱਥੇ ਪੰਚਮ ਪਾਤਸ਼ਾਹ ਨੇ ਇਹ ਪੌੜੀ ਉਚਾਰਨ ਕੀਤੀ ਹੈ, ਤਾਂ ਇੱਥੇ ਲਿਖਿਆ ਹੈ ਪੌੜੀ ਨਵੀਂ, ਨਵੀਂ ਪਾਈ ਹੈ। ਇੱਥੇ ਵੀ ਲਿਖਿਆ ਇਸ ਪੌੜੀ ਪੰਜਵੇਂ ਪਾਤਸ਼ਾਹ ਨੇ ਆਪਣੇ ਵੱਲੋਂ ਨਵੀਂ ਪਾਈ ਹੈ, ਹੋਰ ਪਹਿਲੀ ਪਾਤਸ਼ਾਹ ਦੀਆਂ ਸਨ। ਪੌੜੀ ਨਵੀਂ ਮਹੱਲਾ ਪੰਜਵਾ। ਸਭੋ ਵਰਤੈ ਚਲਤ ਚਲਤ ਵਖਾਣਿਆ, ਪਾਰ ਬ੍ਰਹਮ ਪਰਮੇਸ਼ਰ ਗੁਰਮੁਖ ਜਾਣਿਆ। ਲੱਥੇ ਸਭ ਵਿਕਾਰ ਸ਼ਬਦ ਨੀਸਾਣਿਆ, ਸਾਧੂ ਸੰਗ ਉਧਾਰ ਭਏ ਨਿਕਾਣਿਆ। ਸਿਮਰ ਸਿਮਰ ਦਾਤਾਰ ਸਭ ਰੰਗ ਮਾਣਿਆ, ਪ੍ਰਗਟ ਭਇਆ ਸੰਸਾਰ ਮਿਹਰ ਛਾਵਾਣਿਆ। ਆਪੇ ਬਖਸ਼ ਮਿਲਾਏ ਸਾਧ ਕੁਰਬਾਣਿਆ, ਨਾਨਕ ਲਏ ਮਿਲਾਏ ਖਸਮੈ ਭਾਣਿਆ।
ਸ਼ਲੋਕ ਮਹੱਲਾ ਪਹਿਲਾ। ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ।
ਹਾਂਜੀ, ਮਸ ਸਿਆਹੀ ਥੋੜਾ ਜਿਹਾ ਕੱਸ ਕੇ ਹੀ ਬੋਲਿਆ ਜਾਏਗਾ।
ਧੰਨ ਲੇਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਮਹੱਲਾ ਪਹਿਲਾ। ਆਪੇ ਪੱਟੀ ਕਲਮ ਆਪ, ਉੱਪਰ ਲੇਖ ਭੇ ਤੂੰ।
ਆਪੇ ਪੱਟੀ ਕਲਮ ਆਪ, ਉੱਪਰ ਲੇਖ ਭੇ ਤੂੰ।
ਏਕੋ ਕਹੀਐ ਨਾਨਕਾ ਦੂਜਾ ਕਾਹੇ ਕੂ।
ਕਾਹੀ ਕੂ ਇਕੱਠਾ ਨਹੀਂ ਕਹਿਣਾ, ਦੂਜਾ ਕਾਹੇ ਕੂ।
ਪੌੜੀ। ਤੂੰ
ਇਹ ਜਿਹੜਾ ਪੌੜੀ ਹੈ ਨਾ, ਇਹ ਪੌ ਊੜਾ ਪੂਰਾ ਬੋਲਣਾ। ਕਈ ਵਾਰ ਪੌੜੀ ਸਿੱਧਾ ਬੋਲ ਜਾਂਦੇ ਹਾਂ, ਪੌੜੀ ਇਸ ਤਰ੍ਹਾਂ ਬੋਲਣਾ।
ਤੂੰ ਆਪੇ ਆਪ ਵਰਤਦਾ ਆਪ ਬਣਤ ਬਣਾਈ ਤੁਧ।